ਤੁਝ ਬਿਨ ਕਵਣ ਹਮਾਰਾ। ਮੇਰੇ ਪ੍ਰੀਤਮ ਪ੍ਰਾਨ ਆਧਾਰਾ, ਤੁਝ ਬਿਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤਖਤ ਸ੍ਰੀ ਦਮਦਮਾ ਸਾਹਿਬ, Talwandi sabo ਬੁੰਗਾ ਮਸਤੂਆਣਾ ਸਾਹਿਬ, ਕਿਹੜੀ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦਮਦਮੀ ਬੀੜ ਲਿਖਾਈ, ਭਾਈ ਮਨੀ ਸਿੰਘ, ਬਾਬਾ ਦੀਪ ਸਿੰਘ, ਉਹਨਾਂ ਨੇ ਮਰਜ਼ਾਦਾ ਕਿਹੜੀ ਤੋਰੀ ਸੀ ਪੱਚੀ ਸਿੰਘਾਂ ਦੀ ਅਖੰਡ ਪਾਠ ਕਰਨ ਦੀ, ਉਹ ਮਰਜ਼ਾਦਾ ਅੱਜ ਬੁੰਗਾ ਮਸਤੂਆਣਾ Talwandi sabo ਅੱਜ ਉਹਨਾਂ ਸਿੰਘਾਂ ਨੇ, ਪੱਚੀ ਸਿੰਘਾਂ ਨੇ ਅਖੰਡ ਪਾਠ ਕਰੇ ਤੇ ਅੱਜ ਇਲਾਕੇ ਦੀਆਂ ਸੰਗਤਾਂ, ਸੰਤ ਮਹੰਤ ਤੇ ਹੋਰ ਜਥੇਦਾਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ, ਪ੍ਰਧਾਨ ਸ਼੍ਰੋਮਣੀ ਕਮੇਟੀ ਦੇ ਧਾਮੀ ਸਾਹਿਬ, ਸਾਡੇ ਸਿੰਘ ਸਾਹਿਬ ਜਿੰਨੇ ਵੀ ਆਏ ਆ, ਮੈਂ ਸਭ ਦਾ ਧੰਨਵਾਦ ਕਰਦਾ। ਦੂਜਾ ਸੰਗਤਾਂ ਨੂੰ ਬੇਨਤੀ ਕਰਦਾ ਵੀ ਭਾਈ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ। ਦਸਵੇਂ ਪਾਤਸ਼ਾਹ ਨੇ ਆਪਣੇ ਖਾਤਰ ਸਰਬੰਸ ਵਾਰਿਆ ਤੇ ਆਪਣੇ ਇੱਥੇ ਜੇ ਉਸ ਟਾਈਮ ਤੇ ਉਹ ਦ੍ਰਿਸ਼ ਦੇਖਣ ਵਾਲਾ ਹੋਊਗਾ ਜਦੋਂ ਮਾਤਾ ਨੇ ਕਿਹਾ ਸੀ ਸਾਹਿਬਜ਼ਾਦੇ ਕਿੱਥੇ ਆ, ਤੇ ਉਹ ਦ੍ਰਿਸ਼ ਤੇ ਅੱਜ ਉਹ ਉਸ ਚੀਜ਼ ਨੂੰ ਆਪਾਂ ਯਾਦ ਕਰਕੇ, ਉਹਨਾਂ ਸਾਹਿਬਜ਼ਾਦਿਆਂ ਨੂੰ ਯਾਦ ਕਰਕੇ ਤੇ ਆਪਾਂ ਭਾਈ ਸਾਰੇ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ। ਇਸ ਕਰਕੇ ਮੈਂ ਅਪੀਲ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਆ, ਕਿਸ ਤਰ੍ਹਾਂ ਸਮਾਗਮ ਅੱਜ ਮਨਾਇਆ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਇਸ ਪਾਵਨ ਪਵਿੱਤਰ ਧਰਤੀ ਦੇ ਉੱਤੇ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਸਰਬੰਸ ਦਾਨੀ, ਪੁੱਤਰਾਂ ਦੇ ਦਾਨੀ, ਜਿਨ੍ਹਾਂ ਨੇ ਤੇ ਚਰਨ ਪਾਏ, ਇਸ ਧਰਤੀ ਨੂੰ ਪਾਵਨ ਪਵਿੱਤਰ ਬਣਾਇਆ ਤੇ ਅਠਤਾਲੀ ਸਿੰਘਾਂ ਨੂੰ ਜੋ ਸਾਧ ਸੰਗਤ ਜੀ ਗੁਰਬਾਣੀ ਉਚਾਰਨ ਕਰਕੇ ਤੇ ਅਰਥ ਬੋਧ ਕਰਵਾਇਆ ਇਸ ਧਰਤੀ ਦੇ ਉੱਤੇ, ਉਸ ਨੂੰ ਮੁੱਖ ਰੱਖਦਿਆਂ ਹੋਇਆਂ ਜਿਸ ਇੱਥੇ ਪਾਵਨ ਪਵਿੱਤਰ ਧਰਤੀ ਦੇ ਉੱਤੇ ਜਿੱਥੇ ਹਰ ਸਾਲ ਦੀ ਤਰ੍ਹਾਂ ਸੰਪੂਰਨਾ ਦਿਵਸ ਤੋਂ ਮਨਾਇਆ ਜਾਂਦਾ ਹੈ, ਉਹ ਬੁੰਗਾ ਮਸਤੂਆਣਾ ਸਾਹਿਬ ਵਿਖੇ ਜੋ ਸੰਤ ਅਤਰ ਸਿੰਘ ਜੀ ਨੇ ਇਸ ਧਰਤੀ ਨੂੰ ਚਾਰ ਚੰਨ ਲਾਏ, ਧਾਰਮਿਕ ਮਹਾਂਵਿਦਿਆਲਾ ਉਹਨਾਂ ਸਮਿਆਂ 'ਚ ਬਣਾਇਆ ਜਦੋਂ ਇੱਥੇ ਪਾਣੀ ਵੀ ਪੀਣ ਨੂੰ ਨਹੀਂ ਸੀ। ਉਹਨਾਂ ਨੇ ਇਸ ਧਰਤੀ ਨੂੰ ਆਬਾਦ ਕੀਤਾ ਗੁਰੂ ਦੇ ਬਚਨ ਅਨੁਸਾਰ। ਸੋ ਸਾਧ ਸੰਗਤ ਜੀ, ਅੱਜ ਸਾਰੀਆਂ ਹੀ ਸੰਗਤਾਂ ਨੇ, ਇਲਾਕੇ ਦੀਆਂ ਸੰਗਤਾਂ ਨੇ, ਮਹਾਨ ਸੰਸਾਰ ਦੇ ਕੋਨੇ-ਕੋਨੇ ਤੋਂ ਵਿਦਵਾਨ, ਗੁਣੀ ਗਿਆਨੀ, ਰਾਗੀ ਢਾਡੀ ਜੋ ਸੰਗਤਾਂ ਇੱਥੇ ਪਹੁੰਚੀਆਂ ਤੇ ਸੰਪੂਰਨਾ ਦਿਵਸ ਮਨਾਇਆ, ਜੋ ਪੱਚੀ ਸਿੰਘਾਂ ਨੂੰ ਲਾ ਕੇ ਇਸ ਧਾਰਮਿਕ ਮਹਾਂਵਿਦਿਆਲੇ ਵਿਦਿਆਰਥੀਆਂ ਨੂੰ ਸਾਰੀਆਂ ਸੰਗਤਾਂ ਨੇ ਆ ਕੇ ਜੋ ਇੱਥੇ ਆ ਕੇ ਦਰਸ਼ਨ ਕੀਤੇ ਨੇ, ਲਾਹਾ ਪ੍ਰਾਪਤ ਕੀਤਾ, ਜੀਵਨ ਨੂੰ ਸੋਹਣਾ ਬਣਾਇਆ, ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਨੇ। ਸਾਰੀਆਂ ਸੰਗਤਾਂ ਦਾ ਦੁਬਾਰਾ ਧੰਨਵਾਦ ਕਰਦੇ ਫਤਿਹ ਬੁਲਾਉਂਦੇ ਹਾਂ। ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਨਾਲ ਪਵਿੱਤਰ ਕੀਤੀ ਧਰਤੀ ਤਖਤ ਸ੍ਰੀ ਦਮਦਮਾ ਸਾਹਿਬ, ਬੁੰਗਾ ਮਸਤੂਆਣਾ ਸਾਹਿਬ ਵਿਖੇ ਹਰ ਸਾਲ ਦੀ ਤਰ੍ਹਾਂ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਕਾਕਾ ਸਿੰਘ ਜੀ ਅਤੇ ਸਮੁੱਚੇ ਜਥੇ ਵੱਲੋਂ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਸੰਪੂਰਨ ਦਾ ਦਿਵਸ ਹੈ, ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ ਹੈ। ਇਸ ਸਾਲ ਵੀ ਬਾਬਾ ਜੀ ਵੱਲੋਂ ਬੜਾ ਸੋਹਣਾ ਉਪਰਾਲਾ ਕੀਤਾ ਗਿਆ ਹੈ। ਪਰਸੋਂ ਰੋਜ਼ ਤੋਂ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ ਸਨ, ਜਿਹਨਾਂ ਦੀ ਸੰਪੂਰਨਤਾ ਹੋਈ ਹੈ। ਅੱਜ ਦੀਵਾਨਾਂ ਦੇ ਵਿੱਚ ਬੇਅੰਤ ਸੰਗਤਾਂ ਨੇ ਹਾਜ਼ਰੀਆਂ ਭਰੀਆਂ ਹਨ। ਗੁਰੂ ਜੀ ਦਾ ਉਪਦੇਸ਼ ਹੈ ਕਿ ਬਾਣੀ ਦੇ ਨਾਲ ਜੁੜ ਕੇ ਆਪਣਾ ਜਿਹੜਾ ਜਨਮ ਆ ਉਹ ਸਫਲਾ ਕਰੀਏ। ਇਹ ਮਹਾਂਪੁਰਖਾਂ ਵੱਲੋਂ ਉਪਦੇਸ਼ ਹੈ ਸਾਰੀਆਂ ਸੰਗਤਾਂ ਨੂੰ ਕਿ ਬਾਣੀ ਦੇ ਨਾਲ ਜੁੜ ਕੇ ਆਪਣਾ ਜਿਹੜਾ ਜਨਮ ਆ ਸਫਲਾ ਕਰੀਏ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।